ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ ਜੀ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਅੱਜ ਦੀ ਵੀਡੀਓ ਆਪਾਂ ਇਸ ਤਰ੍ਹਾਂ ਹੀ ਬਣਾਵਾਂਗੇ, ਕੋਈ ਕੰਮ ਕਾਰ ਨਹੀਂ ਕਰ ਰਹੇ। ਤੇ ਇਹ ਵੀਡੀਓ ਬਣਾਉਣ ਦਾ ਬਸ ਮਕਸਦ ਆਪਣਾ ਇਹ ਹੈ ਨਾ, ਆਪਾਂ ਨੂੰ ਇੱਕ ਕਮੈਂਟ ਆਇਆ ਸੀ, ਉਸੇ ਕਰਕੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਤੇ ਇਹ ਵੀਡੀਓ ਖਾਸ ਕਰ ਭੈਣਾਂ ਲਈ ਹੈ, ਜਿਹੜੀਆਂ ਮੇਰੇ ਭੈਣਾਂ ਘਰੇ ਹਾਊਸ ਵਾਈਫ ਨੇ ਉਹਨਾਂ ਲਈ ਇਹ ਵੀਡੀਓ ਹੈ। ਤੇ ਉਹ ਕਮੈਂਟ ਸਾਨੂੰ ਆਇਆ ਸੀ, ਕਹਿੰਦੇ ਧੰਨਵਾਦ ਭੈਣੇ ਹਨਾ, ਤੂੰ ਸਾਡੀਆਂ ਵੇਲੜਾਂ ਵੀ ਗੋਹਾ ਸੁੱਟਣ ਲਾਤੀਆਂ। ਵੀ ਅਸੀਂ ਤਾਂ ਜੀ ਕੌਣ ਹੁੰਦੇ ਆ ਨਾ ਕਿਸੇ ਨੂੰ ਗੋਹਾ ਸੁੱਟਣ ਲਾਉਣ ਵਾਲੇ, ਤਾਂ ਸਭ ਨੂੰ ਪਤਾ ਹੈ ਭੈਣਾਂ ਸਾਡੇ ਨਾਲੋਂ ਵੱਧ ਸਿਆਣੀਆਂ ਨੇ। ਆਪਾਂ ਇਹ ਨਹੀਂ ਕਹਿ ਰਹੇ ਵੀ ਸਾਨੂੰ ਬਾਹਲਾ ਪਤਾ ਹੈ ਕਿਤੇ ਤੁਹਾਡੇ ਨਾਲੋਂ, ਆਪਾਂ ਨੂੰ ਸਭ ਨੂੰ ਪਤਾ ਹੈ। ਬਸ ਥੋੜ੍ਹੀ ਆਪਾਂ ਨੂੰ ਹਿੰਮਤ ਦੀ ਲੋੜ ਹੁੰਦੀ ਹੈ। ਆਪਾਂ ਕੋਈ ਵੀ ਕੰਮ ਕਰਨਾ ਨਾ, ਆਪਾਂ ਨੂੰ ਹੌਸਲੇ ਦੀ ਹਿੰਮਤ ਦੀ ਲੋੜ ਹੁੰਦੀ ਹੈਗੀ। ਤੇ ਇਹ ਭੈਣਾਂ, ਜੋ ਭੈਣਾਂ ਆਪਣੇ ਘਰੇ ਆਪਾਂ ਦੇਖ ਚੁੱਲ੍ਹਾ ਚੌਕਾ ਹੀ ਸਾਂਭਦੇ ਆ, ਕੋਈ ਡੰਗਰ ਪਸ਼ੂ ਵੀ ਘੱਟ ਸਾਂਭਦੀਆਂ ਨੇ, ਸਾਂਭਦੀਆਂ ਵੀ ਨੇ, ਕੋਈ ਵਿੱਚ ਨਹੀਂ ਵੀ ਸਾਂਭਦੇ। ਤੇ ਇਹ ਵੀਡੀਓ ਸਿਰਫ ਭੈਣਾਂ ਲਈ ਹੈ। ਆਪਾਂ ਤੁਹਾਨੂੰ ਇਹ ਕਹਿ ਰਿਹਾ, ਆਪਾਂ ਕਿਉਂ ਆਪਾਂ ਵੇਲਣਾ ਕਹਾਈਏ ਹਨਾ। ਆਪਾਂ ਕੋਈ ਕੰਮ ਕਰ ਸਕਦੇ ਹਾਂ, ਆਪਾਂ ਆਪਣੇ ਪਰਿਵਾਰ ਦਾ ਸਾਥ ਦੇ ਸਕਦੇ ਹਾਂ ਕਮਾਈ ਕਰਕੇ। ਤੇ ਆਪਾਂ ਇੱਕ ਜਣੇ ਦੀ ਕਮਾਈ ਨਾਲ ਜੀ ਘਰ 'ਚ ਕੁਛ ਨਹੀਂ ਹੁੰਦਾ। ਅੱਜ ਕੱਲ੍ਹ ਉਹ ਟਾਈਮ ਹੈ ਜੇ ਸਾਰਾ ਟੱਬਰ ਕਮਾਵਾਂਗੇ ਤਾਂ ਆਪਣੇ ਸ਼ੌਂਕ ਪੂਰੇ ਹੋ ਸਕਦੇ ਨੇ, ਤਾਂ ਹੀ ਆਪਾਂ ਰੱਜ ਕੇ ਖਾ ਸਕਦੇ ਹਾਂ ਹਨਾ। ਆਪਣੇ ਬੱਚਿਆਂ ਨੂੰ ਚੰਗਾ ਭਵਿੱਖ ਆਪਾਂ ਤਾਂ ਦੇ ਸਕਦੇ ਹਾਂ ਜਦੋਂ ਆਪਾਂ ਦੋ ਪੈਸੇ ਕਮਾਵਾਂਗੇ। ਕਿਉਂ ਇੱਕ ਜਣੇ ਦੇ ਕਮਾਈ ਕਰਨ ਨਾਲ ਪਿੱਛੇ ਚਾਰ ਪੰਜ ਜਣੇ ਖਾਣ ਵਾਲੇ, ਉਹਨਾਂ ਨਾਲ ਕੁਛ ਨਹੀਂ ਬਣਦਾ ਜੀ। ਨਾ ਆਪਣੇ ਬੱਚੇ ਕੋਈ ਚੰਗੇ ਸਕੂਲ 'ਚ ਪੜ੍ਹ ਸਕਣ, ਨਾ ਆਪਾਂ ਕੋਈ ਆਪਦੇ ਸ਼ੌਂਕ ਪੂਰੇ ਕਰ ਸਕੀਏ। ਆਪਾਂ ਪੈਸਿਆਂ ਦੇ ਮਾਰੇ ਚੀਜ਼ ਦੇਖ ਕੇ ਆਪਾਂ ਹੀ ਮੁੜ ਆਉਂਦੇ ਹਾਂ ਵੀ ਛੱਡ ਖਹਿੜਾ ਹਨਾ, ਪੈਸੇ ਤਾਂ ਹੈ ਨਹੀਂ। ਆਪਾਂ ਹੁਣ ਆਪਦੇ ਉਹ ਸ਼ੌਂਕ ਆਪਦੀ ਕਮਾਈ ਨਾਲ ਹੀ ਪੂਰੇ ਕਰ ਸਕਦੇ ਹਾਂ। ਅੱਜ ਕੱਲ੍ਹ ਆਨਲਾਈਨ ਜ਼ਮਾਨਾ ਹੋ ਰਿਹਾ, ਸਾਰੀ ਚੀਜ਼ ਆਪਾਂ ਕੁਛ ਵੀ ਸਿੱਖਣਾ, ਜਿਵੇਂ ਤੁਸੀਂ ਕਢਾਈ ਸਿੱਖਣੀ ਹੈ, ਕੱਪੜੇ ਸੀਨੇ ਸਿੱਖਣੇ ਨੇ, ਤੁਸੀਂ ਮੋਬਾਇਲ ਤੋਂ ਹੀ ਸਿੱਖ ਸਕਦੇ ਹੋ। ਬਾਹਰ ਨਹੀਂ ਜਾਣਾ ਚਾਹੁੰਦੇ ਹਨਾ, ਟਾਈਮ ਵੀ ਨਹੀਂ ਹੁੰਦਾ ਤੇ ਆਪਾਂ ਜਾਣਾ ਵੀ ਨਹੀਂ ਚਾਹੁੰਦੇ ਹੁੰਦੇ ਵੀ ਕਿੱਥੇ ਜਾਈਏ ਆਪਾਂ ਕਿੱਥੇ ਫਿਰੀਏ। ਤੁਸੀਂ ਅੱਜ ਕੱਲ੍ਹ ਸਾਰਾ ਕੁਛ ਮੋਬਾਇਲ ਤੇ ਸਿੱਖ ਸਕਦੇ ਹੋ। ਜਿਹੜੀਆਂ ਮੇਰੇ ਭੈਣਾਂ ਹੁਣ ਕਢਾਈ ਜਾਣਦੀਆਂ ਨੇ ਹਨਾ, ਜਿਵੇਂ ਅਸੀਂ ਹੈ, ਅਸੀਂ ਪਹਿਲਾਂ ਸੂਟ ਵਗੈਰਾ ਕੁਛ ਨਹੀਂ ਕਦੇ ਕੱਢੇ ਸੀਗੇ, ਆਪਾਂ ਚਾਦਰਾਂ ਸਰਾਣੇ ਹੀ ਕੱਢੇ ਨੇ ਬਸ। ਉਹ ਹੱਥ ਟਿਕਿਆ ਹੋਇਆ ਕਢਾਈ ਤੇ ਆਪਾਂ ਸਿੱਖ ਰਹੇ ਹਾਂ, ਆਪਾਂ ਸੂਟ ਵੀ ਕੱਢ ਲੈਂਦੇ ਹਾਂ ਹੁਣ ਹੈਂਡ ਵਰਕ ਦੇ ਵੀ ਤੇ ਐਂਕਰ ਵਰਕ ਦੇ ਵੀ, ਸਾਰਾ ਕੰਮ ਆਪਾਂ ਕਰ ਲੈਂਦੇ ਹਾਂ। ਤੇ ਇਹ ਭੈਣਾਂ ਨੂੰ ਸੂਈ ਚਲਾਉਣੀ ਤਾਂ ਆਉਂਦੀ ਹੁੰਦੀ ਹੈ, ਤੇ ਆਪਾਂ ਥੋੜ੍ਹਾ ਜਿਹੀ ਮੱਥਾ ਪਕਾਈ ਕਰਕੇ ਸੂਟ ਕੱਢਣੇ ਸਿੱਖ ਸਕਦੇ ਹੈਗੇ, ਕਢਾਈ ਕਰਨੀ ਸਿੱਖ ਸਕਦੇ ਹਾਂ, ਮਸ਼ੀਨ ਵਾਲੀ ਕਢਾਈ ਸਿੱਖ ਸਕਦੇ ਹੈਗੇ ਤੇ ਕੱਪੜੇ ਸਿਲਾਈ ਕਰਨਾ ਸਿੱਖ ਸਕਦੇ ਹਾਂ। ਤੇ ਆਪਾਂ ਉਹਦੇ ਨਾਲ ਜੇ ਆਪਾਂ ਨਹੀਂ ਵੀ ਬਾਹਰ ਕਿਸੇ ਦਾ ਆਪਾਂ ਕੱਪੜੇ ਨਹੀਂ ਸਿਉਣੇ ਹਨਾ, ਆਪਾਂ ਨੂੰ ਲੱਗਦਾ ਆਪਣੇ ਘਰੇ ਵਧੀਆ ਸਰਦਾ ਵਰਦਾ, ਆਪਾਂ ਨਹੀਂ ਬਾਹਰ ਕਿਸੇ ਦੇ ਕੱਪੜੇ ਸਿਉਣੇਗੇ, ਤਾਂ ਆਪਾਂ ਆਪਦੇ ਕੱਪੜੇ ਸਿਲਾਈ ਕਰਕੇ ਪਾ ਸਕਦੇ ਹਾਂ, ਆਪਦੇ ਸੂਟ ਤਿਆਰ ਕਰਕੇ ਵਰਕ ਕਰਕੇ ਆਪਾਂ ਆਪਦੇ ਪਾ ਸਕਦੇ ਹਾਂ ਹਨਾ। ਉਹ 'ਚ ਵੀ ਆਪਾਂ ਕਿੰਨੇ ਪੈਸੇ ਦੀ ਬਚਤ ਕਰ ਸਕਦੇ ਹਾਂ। ਵੀ ਜਿਵੇਂ ਹੁਣ ਹੈਂਡ ਵਰਕ ਦੇ ਸੂਟ ਨੇ 4-4 5-5 ਹਜ਼ਾਰ 'ਚ ਤਿਆਰ ਹੁੰਦੇ ਨੇ, ਆਪਾਂ ਨਹੀਂ ਬਾਹਲਾ ਹੈਵੀ ਕੱਢ ਸਕਦੇ, ਹਲਕਾ ਸੂਟ ਬਣਾ ਕੇ ਤਾਂ ਆਪਦੇ ਪਾ ਸਕਦੇ ਹਾਂ ਹਨਾ। ਤੇ ਐਂਕਰ ਦੇ ਗੁੱਟੀਆਂ ਵਾਲੇ 15-1500 2-2 ਹਜ਼ਾਰ 'ਚ ਵਰਕ ਕਰਦੇ ਨੇ ਇਹ। ਤੇ ਇਹ ਕੋਈ ਔਖਾ ਕੰਮ ਵੀ ਨਹੀਂ ਐਡਾ, ਆਰਾਮ ਨਾਲ ਬੰਦਾ 2 ਘੰਟੇ ਆਪਾਂ ਦੁਪਹਿਰ ਨੂੰ ਫ੍ਰੀ ਆ, ਉਸ ਟਾਈਮ ਆਪਾਂ ਇਹ ਕੰਮ ਕਰ ਸਕਦੇ ਆਂਗੇ, ਆਪਦੇ ਸੂਟ ਤਿਆਰ ਕਰਕੇ ਪਾ ਸਕਦੇ ਹਾਂ। ਤੇ ਜਿਹੜੇ ਮੇਰੇ ਭੈਣਾਂ ਘਰੋਂ ਨਹੀਂ ਵੀ ਇੰਨਾ ਨਹੀਂ ਹੈਗੀ ਗੁੰਜਾਇਸ਼, ਉਹ ਦੂਸਰੇ ਸੂਟ ਤਿਆਰ ਕਰਕੇ ਦੇਈਏ ਆਪਾਂ। ਆਪਾਂ ਨਹੀਂ ਵੀਡੀਓ ਪਾ ਸਕਦੇ, ਚੱਲ ਆਪਾਂ ਕਹਿੰਦੇ ਹਾਂ ਵੀਡੀਓ ਹਰੇਕ ਨਹੀਂ ਪਾਉਂਦਾ, ਤੁਸੀਂ ਸਟੇਟਸ ਲਗਾਓ, ਆਪਦੇ ਰਿਸ਼ਤੇਦਾਰਾਂ ਨੂੰ ਕਹੋ ਅੱਗੇ ਦੇ ਅੱਗੇ ਸਟੇਟਸ ਲਗਾਉਣ, ਤਾਂ ਵੀ 20-50 ਜਣਿਆਂ ਤੁਹਾਡਾ ਪਤਾ ਲੱਗ ਜਾਂਦਾ ਵੀ ਹਾਂ ਵੀ ਉਹ ਸੂਟ ਵਰਕ ਕਰਦੇ ਨੇ, ਹਨਾ। ਅਗਲਾ ਕਰਾਉਣ ਲੱਗ ਜਾਂਦਾ, ਨੇੜੇ ਨੇੜੇ ਦੇ ਪਿੰਡਾਂ ਦੇ ਵੀ ਕਰਵਾਉਣ ਲੱਗ ਜਾਂਦੇ ਨੇ। ਜੇ ਨਹੀਂ ਹੈ ਕੋਈ ਕੋਟੇ ਸਵਾਟਰਾਂ ਬੁਣਨੀਆਂ ਆਉਂਦੀਆਂ ਨੇ, ਤੁਸੀਂ ਉਹ ਕੰਮ ਕਰ ਸਕਦੇ ਹੋ। ਕੋਟੇ ਸਵਾਟਰਾਂ ਬੁਣ ਕੇ ਸਿੱਧੇ ਤੁਸੀਂ ਸੇਲ ਕਰ ਸਕਦੇ ਹੋ, ਉਹ 'ਚ ਵੀ ਵਧੀਆ ਕੰਮ ਹੈ। ਇਹ ਵੀ ਆਪਾਂ ਵਧੀਆ ਕੰਮ ਆਪਾਂ ਕਰ ਸਕਦੇ ਹਾਂ, ਵਧੀਆ ਵੀ ਕਮਾਈ ਕਰਕੇ ਆਪਦੇ ਸ਼ੌਂਕ ਪੂਰੇ ਆਪਾਂ ਕਰ ਸਕਦੇ ਹਾਂ, ਹਨਾ। ਆਪਾਂ ਇੰਨੇ ਜੋਗਰੇ ਹੈਗੇ। ਨਾਰੀ ਔਰ ਨਾਰੀ ਇਹਨਾਂ 'ਚ ਬਹੁਤ ਸ਼ਕਤੀ ਹੈ, ਆਪਾਂ ਬੰਦੇ ਤੋਂ ਵੀ ਵੱਧ ਕੰਮ ਕਰ ਸਕਦੇ ਹਾਂ। ਆਪਾਂ ਕਹੀਏ ਵੀ ਮਰਦ ਸਮਾਜ ਜ਼ਿਆਦਾ ਕੰਮ ਕਮਾਈ, ਨਹੀਂ ਜੀ, ਔਰਤ ਵੀ ਬਹੁਤ ਕੁਝ ਕਰ ਸਕਦੀ ਹੈ। ਅੱਜ ਕੱਲ੍ਹ ਔਰਤਾਂ ਸਾਰੇ ਖੇਤਰ 'ਚ ਆ ਰਹੀਆਂ ਨੇ, ਫੌਜੀ ਤੋਂ ਲੈ ਕੇ ਸਾਰੇ ਕੰਮ ਤੱਕ ਔਰਤਾਂ ਕਰ ਰਹੀਆਂ ਨੇ, ਤੇ ਆਪਾਂ ਕਿਉਂ ਨਹੀਂ ਕਰ ਸਕਦੇ? ਆਪਾਂ ਵੀ ਕਰ ਸਕਦੇ ਹਾਂ, ਬਸ ਥੋੜ੍ਹੀ ਆਪਾਂ ਨੂੰ ਸ਼ੁਰੂਆਤ ਕਰਨ ਦੀ ਦੇਰ ਹੈ, ਹਨਾ। ਜੇ ਆਪਾਂ ਸ਼ੁਰੂਆਤ ਕਰ ਲਈ, ਹੌਸਲਾ ਕਰਕੇ, ਹਿੰਮਤ ਕਰਕੇ ਆਪਾਂ ਕਿਸੇ ਵੀ ਕੰਮ ਦੀ ਸ਼ੁਰੂਆਤ ਕਰ ਲਈ, ਤਾਂ ਅੱਗੇ ਆਪਣਾ ਪਰਿਵਾਰ ਸਾਥ ਦਿੰਦਾ ਤਾਂ ਆਪਣਾ ਸਭ ਕੁਝ ਆਪਦੇ ਆਪ ਹੀ ਬਣ ਜਾਂਦਾ। ਤੇ ਜਿਹੜੇ ਮੇਰੇ ਭੈਣਾਂ ਨੂੰ ਨਹੀਂ ਸਿਲਾਈ ਕਢਾਈ ਆਉਂਦੀ, ਵੀ ਨਹੀਂ ਆਪਾਂ ਇਹ ਕੰਮ ਕਰ ਸਕਦੇ, ਤਾਂ ਉਹ ਘਰ 'ਚ ਕੋਈ ਡੰਗਰ ਪਸ਼ੂ ਸਾਂਭ ਸਕਦੇ ਹਾਂ ਆਪਾਂ, ਹਨਾ। ਜਿਵੇਂ ਆਪਾਂ ਇੱਕ ਮੈਂਸ ਤੋਂ ਸਟਾਰਟ ਕਰ ਲਈਏ ਕੰਮ, ਮੈਂਸ ਦੇ ਮਗਰ ਕੱਟੀ ਆ ਗਈ, ਉਸਨੇ ਅੱਗੇ ਬਣ ਜਾਣਾ 3 ਸਾਲਾਂ 'ਚ, ਤੇ ਐਂ ਕਰਕੇ ਆਪਾਂ ਆਪਣੇ ਘਰ ਦੇ ਖਰਚੇ ਵੀ, ਆਪਦੇ ਸ਼ੌਂਕ ਵੀ ਪੂਰੇ ਕਰ ਸਕਦੇ ਹਾਂ। ਇਹ ਜ਼ਰੂਰੀ ਨਹੀਂ ਹੁੰਦਾ ਆਪਾਂ ਕਹਿ ਦਿੰਦੇ ਆ ਵੀ ਆਪਣੇ ਤਾਂ ਪੈਸਾ ਵਾਧੂ ਹੈ ਜੀ, ਆਪਾਂ ਕੀ ਕਰਨਾ, ਹਨਾ, ਵਧੀਆ ਆਪਣੇ ਘਰੇ ਵੀ ਕਮਾਈ ਆਉਂਦੀ ਹੈਗੀ। ਇਹ ਨਹੀਂ ਹੁੰਦਾ ਜੀ, ਪੈਸਾ ਕਿੰਨਾ ਮਰਜ਼ੀ ਹੋਵੇ, ਪੈਸਾ ਹਮੇਸ਼ਾ ਥੋੜ੍ਹਾ ਹੀ ਹੁੰਦਾ। ਸਬਰ ਇੰਨਾ ਕੁ ਰੱਖੋ ਕਿ ਪੈਸਾ ਥੋੜ੍ਹਾ ਵੀ ਤੁਹਾਨੂੰ ਥੋੜ੍ਹਾ ਨਾ ਲੱਗੇ, ਉਹ ਵੀ ਲੱਗੇ ਬਹੁਤ ਹੈ। ਤੇ ਕਮਾਈ ਇੰਨੀ ਕਰੋ, ਪੈਸਾ ਮਰਜ਼ੀ ਕਿੰਨਾ ਹੋਵੇ ਘਰੇ, ਉਹ ਵੀ ਤੁਹਾਨੂੰ ਥੋੜ੍ਹਾ ਲੱਗੇ ਵੀ ਹਾਂ ਆਪਾਂ ਹੋਰ ਕਮਾਈ ਕਰਕੇ ਹੋਰ ਪੈਸਾ ਬਣਾਈਏ, ਅੱਗੇ ਆਪਣੇ ਬੱਚਿਆਂ ਨੂੰ ਆਪਾਂ ਚੰਗਾ ਭਵਿੱਖ ਦੇ ਸਕੀਏ। ਜੇ ਆਪਾਂ ਕੰਮ ਕਰਾਂਗੇ, ਘਰੇ ਮਾਂ-ਬਾਪ ਕੰਮ ਕਰਨਗੇ, ਆਪਾਂ ਨੂੰ ਦੇਖ ਕੇ ਆਪਣੇ ਬੱਚੇ ਕੰਮ ਕਰਨਗੇ, ਕਹਿਣਗੇ ਸਾਡੇ ਮਾਂ-ਬਾਪ ਕੰਮ ਕਰਦੇ ਨੇ, ਤਾਂ ਅੱਗੇ ਆਪਾਂ ਵੀ ਕੁਛ ਸਿੱਖੀਏ, ਆਪਣੀਆਂ ਵੀ ਧੀਆਂ ਕੁਛ ਸਿੱਖ ਕੇ ਜਾਣਗੀਆਂ ਆਪਣੇ ਤੋਂ, ਅੱਗੇ ਉਹ ਵੀ ਆਪ ਦਾ ਕੰਮ ਆਪ ਕਰਨਗੀਆਂ। ਜੇ ਹੁਣ ਆਪਾਂ ਹੀ ਵਿਹਲੇ ਰਵਾਂਗੇ, ਸਵੇਰੇ ਦਾ ਖਾਣਾ ਪੀਣਾ ਬਣਾ ਲਿਆ, 2-4 ਘੰਟੇ ਆਪਾਂ ਸੁੱਤੇ ਰਹੇ, ਦੁਪਹਿਰ ਨੂੰ ਲੈ ਕੇ ਕੰਬਲ, ਤੇ ਸ਼ਾਮ ਨੂੰ ਫੇਰ ਰੋਟੀ ਸਬਜ਼ੀ ਕਰਨੀ ਹੈਗੀ। ਉਹੀ ਆਪਣੇ ਬੱਚੇ ਸਿੱਖਦੇ ਨੇ ਵੀ ਜਦੋਂ ਮੰਮੀਆਂ ਨਹੀਂ ਕੁਛ ਕਰਦੇ ਤੇ ਅਸੀਂ ਕਿਉਂ ਕੁਛ ਕਰੀਏ, ਹਨਾ। ਇਹਨਾਂ ਦਾ ਵੀ ਐਂ ਸਰੀ ਜਾਂਦਾ, ਸਾਡਾ ਵੀ ਐਂ ਸਰ ਜੂਗਾ। ਅੱਜ ਕੱਲ੍ਹ ਜੀ ਕਮਾਈ ਕਰੇ ਬਿਨਾਂ ਕਿਸੇ ਦਾ ਵੀ ਨਹੀਂ ਸਰਦਾ। ਹੁਣ ਦੇਖੋ ਜੋ ਵੀ ਬਾਹਰ ਨੌਕਰੀ ਕਰਦੀਆਂ ਨੇ ਭੈਣਾਂ, ਨਾਲੇ ਉਹ ਘਰ ਦੇ ਕੰਮ ਕਰਕੇ ਜਾਂਦੀਆਂ ਨੇ, ਨਾਲੇ ਨੌਕਰੀ ਜਾਂਦੀਆਂ ਨੇ, ਸ਼ਾਮ ਨੂੰ ਆ ਕੇ ਫਿਰ ਨਾਲੇ ਆਪਦੇ ਬੱਚੇ ਸਾਂਭਦੇ, ਨਾਲੇ ਘਰ ਸਾਂਭਦੀਆਂ ਨੇ, ਸਾਰੇ ਕੰਮ ਕਰਕੇ ਆਪਦੇ ਜਾਂਦੀਆਂ ਨੇ ਸਵੇਰੇ, ਸ਼ਾਮ ਨੂੰ ਆ ਕੇ ਫਿਰ ਸਾਰਾ ਕੰਮ ਕਰਦੀਆਂ ਨੇ। ਕਿਉਂ ਬੰਦੇ ਨੂੰ ਇੱਕ ਉਹ ਹੋ ਜਾਂਦਾ, ਉਹਨਾਂ ਦਾ ਰੂਟੀਨ ਬਣ ਜਾਂਦਾ, ਉਹਨਾਂ ਨੂੰ ਔਖਾ ਨਹੀਂ ਲੱਗਦਾ ਇਹ ਸਾਰਾ ਕੁਝ ਕਰਨਾ। ਹੁਣ ਆਪਾਂ ਕੰਮ ਜਿਹੜਾ ਆਪਾਂ ਕੰਮ ਨਹੀਂ ਕਰਦੇ, ਆਪਾਂ ਨੂੰ ਐਂ ਲੱਗਦਾ ਉਹ ਕੰਮ ਪਤਾ ਨਹੀਂ ਕਿੰਨਾ ਕੁ ਔਖਾ ਹੈ। ਇੱਕ ਵਾਰੀ ਤੁਹਾਨੂੰ 10-20 ਦਿਨ ਔਖਾ ਲੱਗਣਾ ਕੰਮ, ਵੀ 10 ਕੁ ਦਿਨ 20 ਦਿਨਾਂ 'ਚ ਆਪੇ ਤੁਹਾਨੂੰ ਇਹੋ ਜਿਹਾ ਮੰਡ ਪੈ ਜਾਊ, ਤੁਹਾਡਾ ਸਰੀਰ ਆਪੇ ਕਹੂਗਾ ਆਪਾਂ ਹੋਰ ਕੰਮ ਕਰੀਏ, ਹੋਰ ਜ਼ਿਆਦਾ ਕੰਮ ਆਪਾਂ ਕਰੀਏ, ਹਨਾ। ਤੁਸੀਂ ਇੱਕ ਪਸ਼ੂ ਰੱਖ ਲਿਆ, ਤੁਹਾਨੂੰ ਐਂ ਲੱਗੂ ਵੀ ਇੱਕ ਪਸ਼ੂ ਤੋਂ ਆਪਾਂ ਨੂੰ ਵਧੀਆ ਮੁਨਾਫਾ ਹੋ ਰਿਹਾ, ਆਪਾਂ ਦੋ ਪਸ਼ੂ ਕਰ ਲਈਏ।
ਤਾਂ ਉਹ ਐਟੋਮੈਟਿਕ ਹੀ ਬੰਦੇ ਦੇ ਅੰਦਰੋਂ ਹੌਸਲਾ ਹੋ ਜੇ ਨਾ ਕੰਮ ਕਰਨ ਦਾ, ਤਾਂ ਕੰਮ ਬੰਦਾ ਐਟੋਮੈਟਿਕ ਆਪ ਹੀ ਕਰ ਲੈਂਦਾ, ਉਹੀ ਸੁਭਾਅ ਪੈ ਜਾਂਦਾ ਆਪਣੇ ਸਰੀਰ ਨੂੰ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਪਾਂ ਜੇ ਕੰਮ ਕਰਦੇ ਆ, ਹਨਾ, ਸਾਰਾ ਦਿਨ, ਤਾਂ ਆਪਣੇ ਸਰੀਰ ਨੂੰ ਕੋਈ ਬਿਮਾਰੀ ਨਹੀਂ ਲੱਗਦੀ, ਆਪਣੇ ਹੱਡ ਪੈਰ ਨਹੀਂ ਦੁਖਦੇ, ਚੰਗੀ ਨੀਂਦ ਆਉਂਦੀ ਹੈ। ਸਾਰਾ ਦਿਨ ਆਪਾਂ ਕੰਮ ਕਰਿਆ, ਰਾਤ ਨੂੰ ਆਥਣੇ ਥੱਕ ਕੇ ਡਿੱਗਾਂਗੇ ਮੰਜੇ 'ਤੇ ਤਾਂ ਵਧੀਆ ਨੀਂਦ ਆਊਗੀ। ਹੁਣ ਸਾਰਾ ਦਿਨ ਆਪਾਂ ਵਿਹਲੇ ਆ, ਦਿਨੇ ਆਪਾਂ ਸੌਂ ਲਏ 2-3 ਘੰਟੇ ਤੇ ਰਾਤ ਨੂੰ ਨੀਂਦ ਕਿੱਥੋਂ ਆਉਣੀ ਹੈ? ਫਿਰ ਆਪਾਂ ਫੋਨ ਦੇਖਣਾ, ਉਹਦੇ ਨਾਲ ਆਪਣੀ ਫਿਰ ਨਿਗਾਹ ਖਰਾਬ ਹੋਣੀ ਹੈ ਫੋਨ ਨਾਲ। ਆਪਾਂ ਨੂੰ ਫੋਨ ਦੇਖਦਾ ਦੇਖ ਕੇ ਆਪਣੇ ਬੱਚੇ ਵੀ ਫੋਨ ਦੇਖਦੇ ਨੇ ਵੀ ਇਹ ਫੋਨ ਦੇਖੀ ਜਾਂਦਾ, ਆਪਣੇ ਬੱਚੇ ਵੀ ਫਿਰ ਕਹਿੰਦੇ ਨੇ ਅਸੀਂ ਉਹ ਅੱਡੋ ਅੱਡੀ ਫੋਨ ਹੋ ਰਹੇ ਨੇ ਸਾਰਿਆਂ ਕੋਲੇ ਤੇ ਆਪੋ ਆਪਦਾ ਲਈ ਬੈਠੇ ਰਹਿੰਦੇ ਨੇ ਸਾਰੇ। ਜੇ ਆਪਾਂ ਫੋਨ ਚੰਗੀ ਚੀਜ਼, ਆਪਾਂ ਇਹ ਨਹੀਂ ਕਹਿੰਦੇ ਫੋਨ ਨੂੰ ਮਾੜੀ ਨਾ ਦੇਖੋ, ਫੋਨ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਜੇ ਆਪਾਂ ਸਿੱਖਾਂਗੇ ਤਾਂ। ਨਹੀਂ ਦੇਖਣ ਨੂੰ ਤਾਂ ਕੁਛ ਆਪਾਂ ਜੇ ਆਪਾਂ ਕੁਛ ਚੰਗਾ ਸਿੱਖਾਂਗੇ ਤਾਂ ਆਪਣੇ ਬੱਚੇ ਵੀ ਸਿੱਖਣਗੇ ਮਗਰ। ਤੇ ਇਸ ਕਰਕੇ ਮੈਂ ਭੈਣਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ, ਸਾਰੀਆਂ ਭੈਣਾਂ ਬਹੁਤ ਸਿਆਣੀਆਂ, ਅਸੀਂ ਐ ਨਹੀਂ ਕਹਿੰਦੇ ਵੀ ਅਸੀਂ ਜ਼ਿਆਦਾ ਸਮਝਦਾਰ ਹੈ, ਪਰ ਜੇ ਬੰਦੇ ਨੂੰ ਕੁਛ ਕਰਨ ਨਾ ਕੰਮ ਐ ਨਹੀਂ ਹੁੰਦਾ ਵੀ ਆਪਣੇ ਘਰੇ ਸਾਰਾ ਕੁਛ ਪੈਸਾ ਟੱਕ ਗਿਆ ਆਪਾਂ ਕੰਮ ਨਾ ਕਰੀਏ। ਨਹੀਂ ਆਪਾਂ ਦੂਸਰੇ ਦਾ ਕੰਮ ਕਰਨਾ, ਆਪਾਂ ਆਪਦਾ ਖੁਦ ਦਾ ਕੰਮ ਤਾਂ ਕਰੀਏ, ਖੁਦ ਦੇ ਸੂਟ ਸਿਲਾਈ ਕਰਕੇ ਪਾ ਲਈਏ, ਆਪਾਂ ਕਢਾਈ ਕਰਕੇ ਪਾ ਲਈਏ, ਆਪਦੇ ਸ਼ੌਂਕ ਪੂਰੇ ਕਰੀਏ। ਜੇ ਆਪਾਂ ਸਾਲ 'ਚ 15-20 ਹਜ਼ਾਰ ਰੁਪਏ ਬਚਾ ਲਿਆ ਆਪਣੇ ਸੂਟਾਂ ਦਾ, ਕੀ ਮਾੜਾ ਜੀ? ਕੋਈ ਮਾੜਾ ਨਹੀਂ। ਨਾਲੇ ਆਪਣੇ ਘਰੇ ਆਪਣੇ ਹੱਥੀਂ ਤਿਆਰ ਕਰਕੇ ਸੂਟ ਪਾਏ ਨਾਲ ਬੰਦੇ ਨੂੰ ਹੌਸਲਾ ਹੋਰ ਹੋ ਜਾਂਦਾ ਵੀ ਮੈਂ ਆਪ ਸੂਟ ਤਿਆਰ ਕਰਕੇ ਪਾਇਆ, ਹੈ ਨਾ। ਆਪਾਂ ਚਾਰ ਦਿਨਾਂ 'ਚ ਦੱਸਦੇ ਆ ਵੀ ਭੈਣੇ ਮੈਂ ਤਾਂ ਆਪਦਾ ਸੂਟ ਆਪੇ ਤਿਆਰ ਕਰਿਆ, ਤਾਂ ਕਿੰਨਾ ਆਪਦੇ ਆਪ ਨੂੰ ਐ ਹੁੰਦਾ ਵੀ ਹਾਂ ਆਪਾਂ ਵੀ ਕੁਝ ਕਰਦੇ ਆ। ਤਾਂ ਇਸ ਕਰਕੇ ਮੇਰੇ ਭੈਣਾਂ ਨੂੰ ਇਹੀ ਬੇਨਤੀ ਹੈ ਵੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਕੋਈ ਗੋਹਾ ਸੁੱਟਦੇ ਆਪਾਂ, ਉਹ ਕੰਮ ਛੋਟਾ ਨਹੀਂ, ਆਪਣਾ ਘਰ ਦਾ ਕੰਮ ਹੈ, ਆਪਾਂ ਨੂੰ ਕਰਨਾ ਚਾਹੀਦਾ। ਚਲੋ ਜੀ, ਜਿਨ੍ਹਾਂ ਦੇ ਬੱਚੇ ਛੋਟੇ ਨੇ ਹਨਾ, ਵੀ ਉਹਨਾਂ ਨੂੰ ਕੋਈ ਗੱਲ ਨਹੀਂ, ਗੋਹੇ ਵਾਲੀ ਵੀ ਆਪਾਂ ਲਾ ਸਕਦੇ ਹਾਂ। ਅਸੀਂ ਪਹਿਲਾਂ ਬੱਚੇ ਛੋਟੇ ਸੀ, ਗੋਹੇ ਵਾਲੀ ਲਾ ਕੇ ਰੱਖਿਆ ਕਰਦੇ, ਹੁਣ ਆਪਣੇ ਬੱਚੇ ਵੱਡੇ ਹੋ ਗਏ ਤੇ ਆਪਾਂ ਹੁਣ ਸਕੂਲ ਬੇਟੀ ਆਪਣੀ ਸਮਝਦਾਰ ਹੋ ਰਹੀ ਹੈ, ਬੇਟੇ ਸਮਝਦਾਰ ਹੋ ਗਏ ਤੇ ਆਪਾਂ ਗੋਹੇ ਵਾਲੀ 3-4 ਸਾਲ ਹੋ ਗਏ ਆਪਾਂ ਹਟਾ ਰੱਖਿਆ, ਆਪਾਂ ਖੁਦ ਕਰ ਲੈਂਦੇ ਹਾਂ ਕੰਮ। ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ, ਗੋਹੇ ਨਾਲ ਕੋਈ ਐ ਨਹੀਂ ਵੀ ਆਪਾਂ ਹੁਣ ਅਸੀਂ ਕਹੀਏ ਸਾਡੇ ਘਰੇ ਇੰਨੀ ਆਮਦਨ ਆਉਂਦੀ ਆਪਾਂ ਗੋਹਾ ਕਿਉਂ ਸਿੱਟੀਏ। ਆਪਣਾ ਕੰਮ ਹੈ ਜੀ, ਵਧੀਆ ਲੱਗਦਾ ਸਮਾਂ ਦੀ ਕਰਨਾ ਆਪਾਂ ਨੂੰ ਹਨਾ। ਤੇ ਆਪਦੇ ਮੱਝਾਂ ਨੂੰ ਆਪ ਸਾਂਭਦੇ ਆ। ਹੁਣ ਆਪਾਂ ਨੌਕਰ ਰੱਖਾਂਗੇ, ਉਹਦੇ ਹੱਥ ਤੇ ਮੱਝਾਂ ਛੱਡਾਂਗੇ, ਨਹੀਂ ਸਹੀ ਸਾਂਭਦੀਆਂ ਗੀਆਂ, ਵਿੱਚ ਆਪਾਂ ਨੂੰ ਵੀ ਫਿਰਨਾ ਪਊਗਾ, ਫਿਰ ਕਿਤੇ ਜਾ ਕੇ ਕੰਮ ਬਣਦਾ ਹੈਗਾ। ਤੇ ਇਸ ਕਰਕੇ ਮੇਰੇ ਭੈਣਾਂ ਨੂੰ ਇਹੀ ਬੇਨਤੀ ਹੈ ਵੀ ਭੈਣੋ ਆਪੋ ਆਪਦੇ ਕੋਈ ਨਾ ਕੋਈ ਕੰਮ ਜ਼ਰੂਰ ਛੇੜੋ, ਕਿਸੇ ਦੇ ਅੱਗੇ ਆਪਾਂ ਨੂੰ ਹੱਥ ਨਾ ਅੱਡਣਾ ਪਵੇ ਪੈਸਿਆਂ ਖਾਤਰ। ਚਾਹੇ ਆਪਣਾ ਘਰ ਘਰ 'ਚ ਆਪਾਂ ਪੈਸੇ ਮੰਗਦੇ ਆ ਕਿਸੇ ਤੋਂ, ਫਿਰ ਕਹਿਣਗੇ ਇੰਨਾ ਖਰਚ ਕਰਦੇ ਤੁਸੀਂ, ਕਿਉਂਕਿ ਤੁਹਾਨੂੰ ਪਤਾ ਹੈ ਭੈਣੇ ਆਪਣੇ ਸੂਟ ਵੀ ਮਹਿੰਗੇ ਆਉਂਦੇ ਨੇ, ਸਾਰਾ ਸਮਾਨ ਆਪਣਾ ਮਹਿੰਗਾ ਆਉਂਦਾ। ਬੰਦਿਆਂ ਨੇ ਤਾਂ ਇੱਕ ਪਜਾਮਾ ਕੁੜਤਾ ਸਮਿਆ ਲਿਆ, ਉਹਦੇ ਨਾਲ ਵੀ ਚਾਰ ਥਾਵੇਂ ਜਾ ਆਉਣਗੇ, ਇੱਕ ਪੈਂਟ ਸ਼ਰਟ ਨਹੀਂ ਉਹਨਾਂ ਨੂੰ ਤਾਂ ਮੁੱਕਦੀ। ਤੇ ਆਪਾਂ ਨੂੰ ਸੂਟ ਹਰੇਕ ਵਿਆਹ 'ਚ ਨਵਾਂ ਸੂਟ ਬਣਾਉਣਾ ਪੈਂਦਾ ਤੇ ਨਵਾਂ ਸਾਰਾ ਕੁਝ ਆਪਾਂ ਨੂੰ ਲੈਣਾ ਪੈਂਦਾ। ਜਦੋਂ ਪਾਇਆ ਹੋਇਆ ਦੇਖਿਆ ਹੁੰਦਾ, ਉਹ ਆਪਣਾ ਜੀਅ ਨਹੀਂ ਕਰਦਾ ਵੀ ਆਪਾਂ ਪਹਿਲਾਂ ਪਿਛਲੇ ਵਿਆਹ 'ਚ ਪਾ ਲਿਆ ਸੀ। ਤਾਂ ਉਹ ਆਪਾਂ ਆਪ ਖੁਦ ਆਪਦੀ ਕਮਾਈ ਨਾਲ ਆਪਾਂ ਸਾਰਾ ਕੁਝ ਕਰ ਸਕਦੇ ਹਾਂ, ਆਪਦੇ ਸ਼ੌਂਕ ਪੂਰੇ ਕਰ ਸਕਦੇ ਹਾਂ, ਨਾ ਕਿ ਆਪਾਂ ਦੂਜੇ ਮੂਹਰੇ ਹੱਥ ਅੱਡ ਕੇ ਸਾਰੀ ਉਮਰ ਹਨਾ ਵੀ ਸਾਨੂੰ ਪੈਸੇ ਦੇ ਦਿਓ, ਅਸੀਂ ਐਂ ਕਰਨਾ ਐਂ ਕਰਨਾ। ਤਾਂ ਨਾ ਉਹ ਪਾਇਆ, ਜਦੋਂ ਅੱਗੋਂ ਕਿਸੇ ਨੇ ਐਂ ਕਹਤਾ ਵੀ ਤੁਸੀਂ ਤਾਂ ਇੰਨਾ ਖਰਚ ਕਰਦੇ ਹੋ, ਤੁਹਾਡੇ ਨਹੀਂ ਲੋਟ ਆਉਂਦਾ, ਫਿਰ ਆਪਦਾ ਜੀਅ ਵੀ ਨਹੀਂ ਕਰਦਾ ਉਹ ਕੰਮ ਕਰਨ ਨੂੰ ਹਨਾ, ਵੀ ਆਪਾਂ ਸੂਟ ਪਾਉਣ ਨੂੰ, ਵੀ ਚਾਰ ਗੱਲਾਂ ਸੁਣ ਕੇ ਫਿਰ ਆਪਾਂ ਨੂੰ ਪੈਸੇ ਮਿਲੇ ਤੇ ਆਪਾਂ ਉਹਦੇ ਨਾਲ ਸੂਟ ਪਾ ਲਿਆ, ਉਹ ਹੌਸਲਾ ਨਹੀਂ ਹੁੰਦਾ।
ਇਸ ਕਰਕੇ ਭੈਣੇ, ਤੁਸੀਂ ਕੁਛ ਆਪਾਂ ਕਮਾਈ ਬਹੁਤ ਕਰ ਸਕਦੇ, ਬਹੁਤ ਅੱਗੇ ਜਾ ਸਕਦੇ, ਥੋੜ੍ਹੇ ਜਿਹੇ ਹੌਸਲੇ ਦੀ ਤੇ ਥੋੜ੍ਹਾ ਜਿਹਾ ਆਪਾਂ ਆਪਣੇ ਦਿਮਾਗ ਤੋਂ ਕੰਮ ਲਈਏ, ਆਪਾਂ ਆਪਣੇ ਕੰਮ ਨੂੰ ਕਿੱਡਾ ਵੀ ਵਧਾ ਸਕਦੇ ਹਾਂ। ਜਿਵੇਂ ਤੁਸੀਂ ਵੱਡੇ ਬੁਟੀਕਾਂ ਵਰਕ ਕਰਵਾਉਂਦੀਆਂ ਨੇ, ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਤੁਸੀਂ ਆਪਦੇ ਸੂਟ ਤਿਆਰ ਕਰਕੇ ਉਹਨਾਂ ਨੂੰ ਦੇ ਸਕਦੇ ਹੋਗੇ ਤੇ ਹੌਲੀ ਹੌਲੀ ਤੁਹਾਡਾ ਆਪਦਾ ਅੱਗੇ ਬਣ ਜੂਗਾ ਵੀ ਹਨਾ, ਅੱਗੇ ਅੱਗੇ ਬਣੀ ਜਾਂਦਾ ਰਹਿੰਦਾ ਵੀ ਕਿਸੇ ਨੂੰ ਪਤਾ ਲੱਗੀ ਜਾਂਦਾ। ਫਿਰ ਤੁਸੀਂ ਸਿੱਧੇ ਹੀ ਤੁਸੀਂ ਆਪ ਹੀ ਖੁਦ ਤੋਂ ਸੂਟ ਤਿਆਰ ਕਰਕੇ ਦੇਣ ਲੱਗ ਜਾਓ, ਵਿੱਚ ਆਪਾਂ ਨੂੰ ਕਿਸੇ ਨੂੰ ਪਾਉਣ ਦੀ ਲੋੜ ਵੀ ਨਹੀਂ ਹੁੰਦੀ। ਤਾਂ ਇਸ ਕਰਕੇ ਆਪਾਂ ਆਪਦੇ ਕੰਮ ਆਪ ਕਰਨੇ ਸਿੱਖੀਏ ਤੇ ਆਪਾਂ ਦੂਜੇ ਦਾ ਨਹੀਂ ਕੰਮ ਸੂਟ ਵਗੈਰਾ ਬਣਾਉਣੇ, ਤਾਂ ਆਪਾਂ ਖੁਦ ਦੇ ਸੂਟ ਤਿਆਰ ਕਰਕੇ ਆਪੇ ਸਿਲਾਈ ਕਰਕੇ ਪਾਈਏ, ਤਾਂ ਉਹਦੇ ਨਾਲ ਵੀ ਆਪਣੇ ਘਰੇ ਬਹੁਤ ਬੱਚਤ ਹੋ ਜਾਂਦੀ ਹੈ। ਤੇ ਇਹ ਨਾ ਸੋਚੋ ਵੀ ਆਪਾਂ ਇਹ ਕੰਮ ਕਰ ਨਹੀਂ ਸਕਦੇ, ਆਪਾਂ ਸਭ ਕੁਝ ਕਰ ਸਕਦੇ ਹਾਂ, ਮੱਝਾਂ ਡੰਗਰ ਸਾਂਭ ਸਕਦੇ ਹਾਂ, ਬਾਹਰ ਜਾ ਕੇ ਵੀ ਕੰਮ ਕਰ ਸਕਦੇ ਹਾਂ, ਸਾਰਾ ਕੁਝ ਕਰ ਸਕਦੇ ਹਾਂ। ਬਸ ਥੋੜ੍ਹੀ ਜਿਹੀ ਹਿੰਮਤ ਤੇ ਆਪਾਂ ਨੂੰ ਹੌਸਲੇ ਦੀ ਲੋੜ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। Thank you.